ਵੀ ਆਪਾਂ ਹਰ ਰੋਜ਼ ਕੋਈ ਨਾ ਕੋਈ ਵੀਡੀਓ ਪਾਉਂਦੇ ਹਾਂ, ਜਿਵੇਂ ਕਿ ਹੁਣ ਅੱਜ ਕੱਲ੍ਹ ਫੁਹਾਰੇ ਚੱਲ ਰਹੇ ਆ, ਮੱਝਾਂ 'ਤੇ ਗਾਈਆਂ 'ਤੇ ਲਾਉਣੇ ਹੈਗੇ। ਅੱਜ ਆਪਾਂ ਪਿੰਡ ਬਰਨਾਲੇ ਆਏ ਸੀਗੇ ਬਾਈ ਗੁਣਤਾਜ ਦੇ। ਤੁਹਾਨੂੰ ਪਤਾ ਹੀ ਆ, ਸਾਰੇ ਜਾਣਦੇ ਆ ਚੰਗੀ ਤਰ੍ਹਾਂ। ਆਪਣੇ ਮਾਨਸਾ ਏਰੀਆ ਦੇ ਵਿੱਚ ਮਾਨਸਾ ਜ਼ਿਲ੍ਹੇ ਦਾ ਮੁੰਡਾ ਪਿੰਡ ਬਰਨਾਲਾ ਗਾਇਕ ਹੈਗਾ, ਸਾਰੇ ਹੀ ਜਾਣਦੇ ਹੋਣਗੇ ਲਗਭਗ। ਅਤੇ ਬਾਕੀ ਅੱਜ ਖਾਰਾ ਬਰਨਾਲਾ ਗਾ ਅਤੇ ਆਪਣਾ ਜਵਾਰਕਿਆਂ ਦੇ ਨਾਲ ਲੱਗਦਾ ਜਿਹੜਾ ਪਿੰਡ ਖਾਰਾ ਬਰਨਾਲਾ, ਅਤੇ ਉੱਥੇ ਆਏ ਸੀ। ਅੱਜ ਬਾਈ ਦੇ ਫੁਹਾਰੇ ਲਾਏ ਨੇ ਅਤੇ ਤੁਹਾਨੂੰ ਬਾਈ ਦੱਸੂਗਾ ਵੀ ਇਹਦਾ ਕੀ ਰਿਜ਼ਲਟ ਆ। ਬਾਈ ਨੇ ਫੋਨ ਕਰਿਆ ਸਪੈਸ਼ਲ ਵੀਡੀਓ ਦੇਖ ਕੇ, ਕਹਿੰਦਾ ਬਾਈ ਮੇਰੇ ਵੀ ਫੁਹਾਰੇ ਲਾ ਕੇ ਜਾਓ, ਅੱਜ ਲਾਉਣ ਆਏ। ਦੱਸੂਗਾ ਬਾਈ ਤੁਹਾਨੂੰ। ਬਾਈ ਆ ਕਰੋ ਗੱਲ। ਠੀਕ ਹੈ।
ਵੀਰੇ, ਬਹੁਤ ਵਧੀਆ ਰਿਜ਼ਲਟ ਹੈ ਇਹਦਾ ਤੇ ਮੈਂ ਕਹਿਣਾ ਵੀ ਸਾਰਿਆਂ ਨੂੰ ਲਵਾਉਣੇ ਚਾਹੀਦੇ ਆ। ਪਸ਼ੂਆਂ ਦਾ ਏਸੀ ਹੈ ਇਹ ਇੱਕ ਤਰ੍ਹਾਂ ਦਾ। ਵੈਸੇ ਊਂ ਵੀ ਨੇੜੇ ਤੇੜੇ ਵਧੀਆ ਠੰਡੀ ਹਵਾ ਆਉਂਦੀ ਹੈਗੀ। ਖਰਚਾ ਬਾਹਲਾ ਜ਼ਿਆਦਾ ਨਹੀਂ ਇੰਨਾ ਤਾਂ ਆਪਾਂ ਮੈਨੂੰ ਲੱਗਦਾ 3-4 ਹਜ਼ਾਰ ਦਾ ਹੀ ਖਰਚਾ ਜ਼ਿਆਦਾ।
ਹਾਂ ਹਾਂ
3-4 ਹਜ਼ਾਰ 'ਚ ਵਧੀਆ ਪਸ਼ੂ ਦੇ ਆਰਾਮ ਨਾਲ ਖੜ੍ਹਦੇ ਆ। ਤੇ ਤੁਸੀਂ ਵੀ ਦੇਖਿਓ ਇੱਕ ਵਾਰੀ ਜ਼ਰੂਰ, ਬਾਈ ਦਾ ਕੰਮ ਵੀ ਘੈਂਟ ਆ ਤੇ ਬਾਈ ਨੰਬਰ ਵੀ ਪਾ ਦੂਗਾ। ਤੇ ਹਾਂ, ਇੱਕ ਵਾਰੀ ਮੌਕਾ ਜ਼ਰੂਰ ਦਿਓ ਬਾਈ ਨੂੰ ਸੇਵਾ ਦਾ।
ਹਾਂ, ਸਕਰੀਨ ਦੇ ਉੱਪਰ ਨੰਬਰ ਪਾ ਦਾਂਗੇ। ਹਾਂਜੀ ਬਾਈ, ਆਹ ਤੁਹਾਨੂੰ ਸਾਰੀ ਵੀਡੀਓ ਦਿਖਾਉਂਦੇ ਆ ਇੱਧਰ, ਜਿਵੇਂ ਕਿ ਸਟਾਰਟਿੰਗ ਤੇ ਲੈ ਵੀ ਉਰਾਂ ਆ ਨੇੜੇ। ਜਿਵੇਂ ਕਿ ਇੱਥੋਂ ਆਪਾਂ ਇੱਧਰਲੇ ਪਾਸੇ ਪੰਪ ਲਾਤਾ, ਇੱਧਰੋਂ ਫਿਲਟਰ ਲਾ ਕੇ ਸਾਰਾ ਕੰਪਲੀਟ ਕਰਕੇ ਦੋ ਆਪਣੇ ਬਾਲ ਲਾਤੇ। ਇੱਕ ਜਿਵੇਂ ਕਿ ਅੰਦਰ ਚੱਲਦਾ ਹੁਣ ਰੈਗੂਲਰ, ਇਹ 'ਤੇ ਘੱਟੋ ਘੱਟ 18 ਚੱਲੀ ਜਾਂਦੇ ਨੇ ਹੁਣ, 18 ਦੇ 18 ਚੱਲ ਰਹੇ ਨੇ। ਬਾਹਲੇ ਕਹਿੰਦੇ ਨੇ ਚੱਲਦੇ ਨਹੀਂ ਬਾਈ, ਆਹ ਦੇਖ ਲਓ, ਕੋਈ ਚਿੱਕੜ ਨਹੀਂ ਕਰਦੇ ਇਹ, ਭੂਰ ਜਿਹੀ ਸਿੱਟਦੇ, ਜਿਵੇਂ ਧੁੰਦ ਨਹੀਂ ਡਿੱਗਦੀ ਹੁੰਦੀ, ਧੁੰਦ ਦੀ ਤਰ੍ਹਾਂ ਡੇਗਦੇ ਨੇ ਫੁਹਾਰੇ। ਬਹੁਤ ਵਧੀਆ ਰਿਜ਼ਲਟ ਆ ਇਹਨਾਂ ਦਾ। ਅਤੇ ਵੱਧ ਤੋਂ ਵੱਧ ਬਾਈ ਵੀਡੀਓ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ, ਬਾਏ।